हार्दिक धन्यवाद। जय हिंद, जय भारत।
ਅਸੀਂ ਵਾਹਗਾ ਬਾਰਡਰ ਦੇਖਣ ਜਾ ਰਹੇ ਆ। ਉਧਰੋਂ ਸਾਨੂੰ ਰਾਈਟ ਰਾਈਟ ਤੇ ਕਰੀ ਜਾਂਦੇ ਨੇ। ਹੁਣ ਇਹ ਨਹੀਂ ਪਤਾ ਵੀ ਕਿੱਥੇ ਭੇਜਣਗੇ, ਕਿਉਂ ਕਰ ਰਹੇ ਨੇ, ਕਿਤੇ ਹੋਰ ਕੋਈ ਨਵੀਂ ਡੈਸ਼ ਹੋ ਜੇ।
In 500 meters, sharp left onto Grand Trunk Road.
Grand trunk road ਵੀ ਦੱਸੀ ਜਾਂਦਾ ਨਾਲ ਨਾਲ ਸਾਡਾ ਮੈਪ ਵੀ ਕਿੱਥੇ ਪਹੁੰਚਣਾ ਏ। ਠੀਕ ਠਾਕ ਪਹੁੰਚ ਜਾਈਏ। ਅਸੀਂ ਤਾਂ ਕਿਹਾ ਵੀ ਚਲੋ ਅੰਮ੍ਰਿਤਸਰ ਆਏ ਵੇ ਆ, ਗੁਰੂ ਘਰਾਂ ਦੇ ਨਾਲ ਨਾਲ ਆਪਾਂ ਵਾਹਗਾ ਬਾਰਡਰ ਵੀ ਦੇਖ ਲਈਏ। ਵਾਹਗਾ ਬਾਰਡਰ ਦੇ ਵਿੱਚ ਕਹਿੰਦੇ ਨੇ ਘੱਟ ਲੋਕ ਆਉਣ ਲੱਗ ਗਏ। ਕੀ ਇੱਥੋਂ ਦਾ ਮਾਹੌਲ ਹੈ, ਚੈੱਕ ਕਰਕੇ ਆਈਏ ਆਪਾਂ। ਦੇਖਦੇ ਰਹੋ ਜੀ। ਹਾਂਜੀ, ਆਪਾਂ ਪਹੁੰਚ ਗਏ। ਆਪਣੇ ਦੋਸਤ ਮਿੱਤਰ ਨੇ ਕਿਸੇ ਨੇ VIP ਪਾਸ ਆਪਣਾ ਪਹਿਲਾਂ ਹੀ ਲੈ ਕੇ ਰੱਖ ਲਿਆ।
ਆਪਣਾ ਗਗਨਵੀਰ ਹੈਗਾ ਇੱਥੇ ਟੀਚਰ ਲੱਗਿਆ ਹੋਇਆ ਅਟਾਰੀ, ਉਹਨੇ ਪਹਿਲਾਂ ਹੀ ਇੰਤਜ਼ਾਮ ਕਰਕੇ ਰੱਖਿਆ ਆਪਣਾ। ਕਹਿੰਦਾ ਤਾਂ ਉਹ ਹਰ ਵਾਰੀ ਹੁੰਦਾ ਸੀ ਹੈਗਾ ਵੀ ਇੱਥੇ ਜ਼ਰੂਰ ਆਓ। ਦੇਖੋ ਜੀ, ਕਿੰਨੇ ਚਿਰ ਦੇ ਕਹਿ ਰਹੇ ਸੀ ਵੀ ਅਟਾਰੀ ਬਾਰਡਰ ਤੇ ਜਾ ਕੇ ਆਉਣਾ ਹੈ।
ਹੁਣ ਆਪਾਂ ਮੁਆਇਨਾ ਕਰਨ ਆਏ।
ਅੱਜ ਅਸੀਂ ਅਸਲ 'ਚ ਇਹ ਨਾਲ ਦੇਖਣ ਆਏ ਆ ਵੀ ਸਾਰੇ ਕਹਿ ਰਹੇ ਨੇ ਵੀ ਬਾਰਡਰ ਤੇ ਹੁਣ ਜਾਂਦੇ ਨਹੀਂ ਲੋਕ, ਘੱਟ ਜਾ ਰਹੇ ਨੇ।
ਭਰੀ ਪਈ ਹੈ।
ਪਾਰਕਿੰਗ ਪਰ ਫੁੱਲ ਪਈ ਹੈ।
ਲੋਕ ਵੀ ਜਾ ਰਹੇ।
ਸਭ ਲੋਕ ਜਾ ਰਹੇ ਨੇ ਜੀ, ਵੈਸੇ ਹੀ ਕਹੀ ਜਾਂਦੇ।
ਮਤਲਬ ਇਸ ਤੋਂ ਵੀ ਵੱਧ ਹੁੰਦੇ ਸੀ।
ਜੀ, ਵਾਹਗਾ ਬਾਰਡਰ ਤੇ, ਅਟਾਰੀ ਬਾਰਡਰ ਤੇ ਪਹੁੰਚ ਚੁੱਕੇ ਹਾਂ ਆਪਾਂ।
ਖਾਣ ਪੀਣ ਲਈ ਤਾਂ ਲੈ ਕੇ ਜਾ ਸਕਦੇ ਆ, ਪਾਣੀ ਦੀ ਬੋਤਲ।
ਹਾਂ, ਪਾਣੀ ਦੀ ਬੋਤਲ ਖਾਣ ਲਈ ਲਿਜਾ ਸਕਦੇ ਹਾਂ।
7 ਵਜੇ ਤੱਕ ਫ੍ਰੀ ਕਰ
ਹਾਂ, 7 ਵਜੇ ਤੱਕ ਫ੍ਰੀ ਕਰ ਦੇਣਗੇ ਆਪਾਂ ਨੂੰ। 6 ਵਜੇ ਤੋਂ ਰਿਟਰੀਟ ਸੈਰੇਮਨੀ ਹੈ ਜਿਹੜੀ, ਉਹ ਸ਼ੁਰੂ ਹੋ ਜੂਗੀ।
4 ਵਜੇ ਐਂਟਰੀ ਕਰ ਦਿੰਦੇ ਨੇ।
ਹਾਂ, 4 ਵਜੇ ਐਂਟਰੀ ਕਰ ਦਿੰਦੇ ਨੇ ਸ਼ੁਰੂ। National highway.